ਕੀ ਪ੍ਰਾਈਸ ਬਾਈ ਇਹਦਾ ਕੀਮਤ ਰੱਖਿਆ?
ਇਹਦਾ ਬਿਲਕੁਲ ਜਾਇਜ਼ ਜਿਹਾ ਰੇਟ ਰੱਖਿਆ ਜੀ, 3.25 ਲੱਖ ਰੁਪਈਆ।
ਠੀਕ ਆ ਬਾਈ।
ਹਾਂਜੀ।
3.25 ਲੱਖ ਰੁਪਈਆ ਰੱਖਿਆ ਭਰਾਵੋ। ਉੱਪਰ ਬਾਈ ਦਾ ਆਪਾਂ ਮੋਬਾਈਲ ਨੰਬਰ ਦੇਵਾਂਗੇ। ਬਾਈ ਕਹਿੰਦਾ ਆਪਦਾ ਚੋਕੇ ਕੰਡਾ ਕਰਕੇ ਆਪਦੀਆਂ ਅੱਖਾਂ ਦੇ ਸਾਹਮਣੇ ਤਸੱਲੀ ਨਾਲ ਲੈ ਕੇ ਜਾਇਓ।
ਗੱਲ ਇੱਕ ਹੋਰ ਹੈ ਵੀ ਜਦੋਂ ਝੋਟੀ ਕੋਈ ਲੈ ਜਾਂਦਾ ਨਾ ਸਾਡੇ ਤੋਂ, ਕਈ ਵੀਰ ਕਹਿੰਦੇ ਵੀ ਲੈ 20 ਕਿਲੋ ਦੁੱਧ ਦਿੰਦੀਆਂ ਨਹੀਂ ਜਾ ਕੇ ਫਲਾਣੀ, ਆਪਾਂ ਕਿਸੇ ਤੋਂ ਪੈਸਾ ਨਹੀਂ ਲੈਣਾ, ਆਪਾਂ ਝੋਟੀ ਭੇਜ ਦੇਣੀ ਹੈ।
ਹਾਂਜੀ, ਠੀਕ ਹੈ, ਠੀਕ ਹੈ।
ਜਿੱਦਾਂ ਉਹਦੀ ਆਪਦੀ ਤਸੱਲੀ, ਉਹਦੇ ਗੁਆਂਢੀਆਂ ਦੀ ਤਸੱਲੀ ਹੋ ਗਈ, ਸਾਨੂੰ ਪੈਸੇ ਦੇ ਦੇ।
ਹਾਂ, ਇੰਨੀ ਜ਼ਿੰਮੇਵਾਰੀ ਲੈ ਸਕਦਾ ਕੋਈ ਬੰਦਾ ਅੱਜ ਦੇ? ਆ ਜਾਓ ਬਾਈ ਇੱਧਰ ਮਾੜਾ।
ਹਾਂ, ਇਦਾਂ ਮੂੰਹ ਦੀ ਆ ਦੇਖ, ਇਦਾਂ ਮੂੰਹ ਦੀ ਮਿੱਠੀ ਛਿੱਗੀ ਇਦਾਂ ਦਾ ਪਿਓਰ, ਠੀਕ ਹੈ ਨਾ।
ਠੀਕ ਹੈ ਬਾਈ, ਬਿਲਕੁਲ ਜੀ ਬਿਲਕੁਲ। ਦੇਖ ਲਓ ਭਰਾਵੋ, ਇੰਨੀ ਜ਼ਿੰਮੇਵਾਰੀ ਦੇ ਨਾਲ ਤੇ ਇੰਨਾ ਪਾਰਦਰਸ਼ੀ ਕੰਮ ਤੁਹਾਨੂੰ ਜਿਹੜਾ ਬੰਦਾ ਕਰਕੇ ਦਿੰਦਾ, ਮੈਂ ਕਹਿੰਦਾ ਵੀ ਉਸੇ ਤੋਂ ਪਸ਼ੂ ਲਓ ਜਿਹੜਾ ਬੰਦਾ ਜ਼ਿੰਮੇਵਾਰੀ ਲੈਂਦਾ ਗਾ। ਠੀਕ ਹੈ
ਉਹਨਾਂ ਨੂੰ ਵੇਚੀਏ 470 ਦੀ।
ਬਾਈ। ਜੰਮੂ ਵਾਲੇ ਵੀਰ ਬਹੁਤ ਮਹਿੰਗਾ ਮਹਿੰਗਾ ਰੇਟ ਲਾ ਕੇ ਜਾਂਦੇ ਆ ਹਨਾ, ਤੇ ਆਪਣੇ ਪੰਜਾਬ ਵਾਲੇ ਤਾਂ ਕਹਿ ਦਿੰਦੇ ਆ ਕਿ ਵੀ ਯਾਰ ਇੰਨੇ ਰੁਪਈਆਂ ਦਾ ਦੁੱਧ ਪਾ ਕੇ ਕੀ ਕਰਾਂਗੇ।
ਹਾਂਜੀ,
ਅਸਲ 'ਚ ਇਹ ਚੀਜ਼ਾਂ ਭਰਾਵੋ ਬਰੀਡ ਪੈਦਾ ਕਰਨ ਦੇ ਕੰਮ ਆਉਂਦੀਆਂ ਨੇ। ਜੇ ਆਪਾਂ ਇਕੱਲੇ ਦੁੱਧ ਦੇ ਸਿਰ ਤੇ ਕਹੀਏ ਹਨਾ, ਤਾਂ ਦੁੱਧ ਦੇ ਸਿਰ ਤੇ ਹਿਸਾਬ ਲਾਉਂਗੇ ਫਿਰ ਕੁਝ ਨਹੀਂ ਬਣਦਾ, ਪਰ ਜਦੋਂ ਦੇਖੋਗੇ ਇਹਨਾਂ ਦੇ ਹੀ ਅੱਗੇ ਹਾਂ ਚੰਗੇ ਬੱਚੇ ਲਵਾਂਗੇ ਇਹਨਾਂ ਤੋਂ, ਉਹੀ ਬਾਈ ਲੱਖ ਲੱਖ ਡੇਢ ਡੇਢ ਲੱਖ ਰੁਪਈਏ ਦੇ ਵਿਕ ਜਾਂਦੇ ਆਗੇ।
ਹਾਂ, ਚੰਗੇ ਬੱਚੇ ਲਵਾਂਗੇ ਆਪਾਂ ਫੇਰ। ਹਾਂਜੀ
ਬਿਲਕੁਲ। ਤੇ ਹੁਣ ਬਾਈ ਜਿਹੜੇ ਆਪਣੇ ਕੋਲੇ ਪਸ਼ੂ ਰਹਿ ਗਏ ਹਨਾ, ਇਹਨਾਂ ਬਾਰੇ ਜਾਣਕਾਰੀ ਦਈਏ।
ਹਾਂਜੀ,
ਇਹ ਤੁਸੀਂ ਕਹਿੰਦੇ ਝੋਟੀ ਵਿਕ ਚੁੱਕੀ ਹੈ?
ਇਹ ਵਿਕੀ ਆ ਜੀ ਪਠਾਨਕੋਟ ਦੇ ਬੰਦੇ ਆ, ਆਪਣੀ ਖੋਲ।
ਠੀਕ ਆ ਬਾਈ, ਖੋਲ ਕੇ ਬਾਈ ਗੇੜਾ ਦਵਾ ਦਿਓ ਮਾੜਾ ਜਿਹਾ ਬਾਈ, ਦਿਖਾ ਦਈਏ ਤੇ ਝਾਂਜਰਾਂ ਚੋਂ।
ਹਾਂਜੀ,
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਵਿਸਾਖੀ ਵਾਲੇ ਮੇਲੇ ਤੇ ਆਏ ਵੇ ਆ, ਕਹਿ ਦਈਏ ਬੱਲਾ ਵੇਰਕਾ ਦੀ ਮੰਡੀ ਲੱਗਦੀ ਆ, ਜਿਹੜੀ ਪੂਰੇ ਏਸ਼ੀਆ ਦੀਆਂ ਮੰਡੀਆਂ ਦੇ ਵਿੱਚ ਪਹਿਲੇ ਨੰਬਰ ਵਾਲੀਆਂ ਮੰਡੀਆਂ 'ਚ ਆਉਂਦੀ ਆ ਭਰਾਵੋ। ਇੱਥੇ ਬਾਈ ਖੜੇ ਆ ਆਪਾਂ Chahudhary Dairy Farm, ਗਲੀ ਨੰਬਰ 1, ਅੱਡਾ ਜੈਂਤੀਪੁਰ, ਅੰਮ੍ਰਿਤਸਰ। ਊਂ ਵੀ ਤੁਸੀਂ ਸੁਣੀਆਂ ਹੋਣਗੀਆਂ, ਆਮ ਮੰਡੀਆਂ ਤੇ ਗੱਲਾਂ ਕਰ ਦਿੰਦੇ ਹੁੰਦੇ ਆ ਕਿਸਾਨ ਵੀਰ ਵੀ ਬਾਈ ਜੈਂਤੀਪੁਰ ਵਾਲਿਆਂ ਤੋਂ ਮੱਝਾਂ ਲੈਤੀਆਂ ਵੀਆਂ ਨੇ ਹਨਾ, ਉਹ ਇਹਨਾਂ ਦੀਆਂ ਗੱਲਾਂ ਹੁੰਦੀਆਂ ਨੇ ਬਾਈ ਚੌਧਰੀਆਂ ਦੀਆਂ। ਤੇ ਆਪਣੇ ਨਾਲ ਵੀਰ ਖੜਾ ਗਾ, ਬਾਈ ਕੋਲੇ ਕੁਛ ਪਸ਼ੂ ਰਹਿ ਗਏ। ਬਾਈ ਨੇ ਕੱਲ ਵੀ ਆਪਾਂ ਕਹੀਏ ਵੀ ਲੱਖਾਂ ਰੁਪਈਆਂ ਦੇ ਮੁੱਲ ਦੀਆਂ ਮੱਝਾਂ ਵੇਚਤੀਆਂ। ਤੇ ਮੇਰੇ ਨਾਲ ਬਾਈ ਜੀ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਸਭ ਤੋਂ ਪਹਿਲਾਂ ਬਾਈ ਸਾਡੇ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ ਕੀ ਹੈ ਜੀ?
ਮੇਰਾ ਨਾਮ ਵੀਰ ਜੀ ਮੰਗਾ ਆ ਜੀ।
ਠੀਕ ਹੈ ਜੀ,
ਹਾਂਜੀ, ਮੰਗਾ ਚੌਧਰੀ ਆ, ਜੈਂਤੀਪੁਰ ਪਿੰਡ ਆਪਣਾ।
ਠੀਕ ਆ ਬਾਈ ਜੀ। ਤੇ ਆਮ ਹੀ ਮੈਂ ਦੱਸਿਆ ਬਾਈ, ਜਿਵੇਂ ਮੰਡੀਆਂ ਤੇ ਨਾ ਬਹੁਤੇ ਕਿਸਾਨ ਵੀਰ ਕਹਿੰਦੇ ਹੁੰਦੇ ਆ ਬਾਈ ਜੈਂਤੀਪੁਰੀਆਂ ਤੋਂ ਮੱਝਾਂ ਲੈਤੀਆਂ ਵੀਆਂ ਨੇ ਹਨਾ, ਤੁਹਾਡੇ ਪਸ਼ੂ ਇੰਨੇ ਮਸ਼ਹੂਰ ਆ, ਕੀ ਕਾਰਨ ਆ ਬਾਈ?
ਹਾਂਜੀ ਹਾਂਜੀ ਹਾਂਜੀ
ਮੰਨ ਲਓ ਵੀ ਕੀ ਇਹੋ ਜਿਹਾ ਨੂੰ ਕਿਵੇਂ ਤਿਆਰ ਕਰਦੇ ਹੋ ਬਰੀਡ ਆਪਣੀ?
ਬਾਈ, ਆਪਾਂ ਪਹਿਲੀ ਗੱਲ ਹਰਿਆਣੇ ਤੋਂ ਝੋਟੀਆਂ ਲਿਆਈ ਦੀਆਂ, ਟੌਪ ਦੀਆਂ ਝੋਟੀਆਂ ਲੈਣਾ ਮੈਂ, ਕੋਈ 20-20 ਕਿਲੋ ਤੋਂ ਪਲੱਸ ਵਾਲੀਆਂ ਝੋਟੀਆਂ, ਟੌਪ ਬਿਲਕੁਲ ਜਮਾਂ ਬਰੀਡ 'ਚ ਜਿਹੜੀਆਂ ਹੁੰਦੀਆਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਕੱਲਾ ਦੁੱਧ ਵੇਖ ਕੇ ਨਹੀਂ ਲਈਦੀਆਂ, ਬਿਲਕੁਲ ਬਰੀਡ ਦੇ ਵਿੱਚ ਸਾਰਾ ਕੁਝ ਵੇਖ ਕੇ ਐਂ ਚਾ ਕੇ ਫੇਰ ਲਈਦੀਆਂ ਝੋਟੀਆਂ ਜੀ।
ਬਿਲਕੁਲ।
ਹਾਂਜੀ,
ਤੇ ਬਾਈ ਕੱਲ ਕਿੰਨੇ ਪਸ਼ੂ ਸੇਲ ਕਰਤੇ?
ਕੱਲ 9 ਝੋਟੀਆਂ ਸੇਲ ਕੀਤੀਆਂ ਜੀ।
9 ਝੋਟੀਆਂ।
ਹਾਂ, 12 ਸੀਗੀਆਂ, 3 ਰਹਿ ਗਈਆਂ।
ਠੀਕ ਹੈ, ਠੀਕ ਹੈ।
ਆ ਵੀ ਝੋਟੀ ਵੇਚੀ ਹੋਈ ਇੱਕ। ਹਾਂਜੀ,
ਤੇ ਕਿੰਨੇ ਕਿੰਨੇ ਮੁੱਲ ਦੀਆਂ ਬਾਈ ਉਹ ਕਰਤੀਆਂ? ਜਿਵੇਂ ਆਹ ਦੇਖੋ ਬਾਈ ਉੱਪਰ ਫੋਟੋ ਲੱਗੀ ਵੀ ਆ, ਬਾਈ ਕਹਿੰਦਾ ਵੀ ਕੱਲ ਝੋਟੀ ਵੇਚੀ ਆ ਇਹ।
ਇਹ 470 ਦੀ ਵੇਚੀ ਹੈ ਜੀ ਇਹ ਜੰਮੂ।
ਠੀਕ ਹੈ,
ਹਾਂਜੀ, ਜੰਮੂ ਦੇ ਪੰਡਤ ਸੀਗੇ ਉੱਥੋਂ, ਉਹਨਾਂ ਨੂੰ ਵੇਚੀ ਹੈ 470 ਦੀ।
ਠੀਕ ਹੈ ਬਾਈ। ਜੰਮੂ ਵਾਲੇ ਵੀਰ ਬਹੁਤ ਮਹਿੰਗਾ ਮਹਿੰਗਾ ਰੇਟ ਲਾ ਕੇ ਜਾਂਦੇ ਆ ਹਨਾ, ਤੇ ਆਪਣੇ ਪੰਜਾਬ ਵਾਲੇ ਤਾਂ ਕਹਿ ਦਿੰਦੇ ਆ ਕਿ ਵੀ ਯਾਰ ਇੰਨੇ ਰੁਪਈਆਂ ਦਾ ਦੁੱਧ ਪਾ ਕੇ ਕੀ ਕਰਾਂਗੇ।
ਹਾਂਜੀ,
ਅਸਲ 'ਚ ਇਹ ਚੀਜ਼ਾਂ ਭਰਾਵੋ ਬਰੀਡ ਪੈਦਾ ਕਰਨ ਦੇ ਕੰਮ ਆਉਂਦੀਆਂ ਨੇ। ਜੇ ਆਪਾਂ ਇਕੱਲੇ ਦੁੱਧ ਦੇ ਸਿਰ ਤੇ ਕਹੀਏ ਹਨਾ, ਤਾਂ ਦੁੱਧ ਦੇ ਸਿਰ ਤੇ ਹਿਸਾਬ ਲਾਓਗੇ ਫਿਰ ਕੁਝ ਨਹੀਂ ਬਣਨਾ, ਪਰ ਜਦੋਂ ਦੇਖੋਗੇ ਇਹਨਾਂ ਦੇ ਹੀ ਅੱਗੇ ਹਾਂ ਚੰਗੇ ਬੱਚੇ ਲਵਾਂਗੇ ਇਹਨਾਂ ਤੋਂ, ਉਹੀ ਬਾਈ ਲੱਖ ਲੱਖ ਡੇਢ ਡੇਢ ਲੱਖ ਰੁਪਏ ਦੇ ਵਿਕ ਜਾਂਦੇ ਆਗੇ।
ਹਾਂ, ਚੰਗੇ ਬੱਚੇ ਲਵਾਂਗੇ ਆਪਾਂ ਫੇਰ। ਹਾਂਜੀ
ਬਿਲਕੁਲ। ਤੇ ਹੁਣ ਬਾਈ ਜਿਹੜੇ ਆਪਣੇ ਕੋਲੇ ਪਸ਼ੂ ਰਹਿ ਗਏ ਹਨਾ, ਇਹਨਾਂ ਬਾਰੇ ਜਾਣਕਾਰੀ ਦਈਏ।
ਹਾਂਜੀ।
ਇਹ ਤੁਸੀਂ ਕਹਿੰਦੇ ਝੋਟੀ ਵਿਕ ਚੁੱਕੀ ਹੈ?
ਇਹ ਵਿਕੀ ਆ ਜੀ, ਪਠਾਨਕੋਟ ਦੇ ਬੰਦੇ ਆ। ਆਪਣੀ ਖੋਲ।
ਠੀਕ ਆ ਬਾਈ, ਖੋਲ ਕੇ ਬਾਈ ਗੇੜਾ ਦਵਾ ਦਿਓ ਮਾੜਾ ਜਿਹਾ ਬਾਈ, ਦਿਖਾ ਦਈਏ।
ਹਾਂਜੀ।
ਤੇ ਝਾਂਜਰਾਂ ਝੁੰਜਰਾਂ ਭਰਾਵੋ ਦੇਖੋ ਤੁਸੀਂ ਪਾਈਆਂ ਵੀਆਂ ਨੇ ਪੂਰੀਆਂ ਹਨਾ। ਸ਼ੌਂਕ ਦਾ ਕੰਮ ਆ ਇਹ, ਸ਼ੌਂਕ ਤੋਂ ਬਿਨਾਂ ਇਹ ਜਿਹੜਾ ਪਸ਼ੂ ਧਾਣਾ ਨਹੀਂ ਪਾਲਿਆ ਜਾ ਸਕਦਾ। ਇਹਨਾਂ ਦੇ ਵਿੱਚ ਰਹਿਣਾ ਪੈਂਦਾ 24 ਘੰਟੇ, ਸਾਂਭ ਸੰਭਾਲ ਕਰਨੀ ਪੈਂਦੀ ਆ, ਕੱਲਾ ਕੱਲਾ ਨਾ ਲੱਸਣ ਨੋਟ ਕਰਨਾ ਪੈ ਜਾਂਦਾ।
ਇਹ ਝੋਟੀ ਚੋਈ ਹੋਈ ਹੈ ਹੁਣ ਇਹ, ਬਿਲਕੁਲ ਚੋਈ ਹੋਈ ਹੈ।
ਅੱਛਾ, ਚੋਈ ਵੀ ਆ ਬਾਈ? ਠੀਕ ਆ। ਪਹਿਲੇ ਸੂਏ ਆ ਬਾਈ?
ਨਹੀਂ, ਦੂਜੇ ਆ ਵੀਰ ਜੀ, ਛਿੱਗੀ ਹੈ ਮੂੰਹ ਤੋਂ।
ਦੂਜੇ, ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਦੁੱਧ ਬਾਈ ਇਹਦੇ ਥੱਲੇ?
ਇਹਦਾ ਪਹਿਲਣ ਦਾ ਵੀਰ ਜੀ ਮੈਂ ਦੋਂਦੀ ਲਈ ਸੀਗੀ, 18 ਕਿਲੋ ਦੁੱਧ ਚੋਇਆ ਮੈਂ ਘਰੇ।
ਠੀਕ ਹੈ,
ਹਾਂ, ਇਸ ਸੂਏ ਹੁਣ 21-22 ਕਿਲੋ ਦੁੱਧ ਦੀ ਉਮੀਦ ਹੈਗੀ ਆ।
ਠੀਕ ਹੈ, ਬਿਲਕੁਲ ਭਰਾਵੋ ਤੁਸੀਂ ਪਿੱਠ, ਠੀਕ ਹੈ, ਪਿੱਠਾ ਪੁੱਠਾ ਦੇਖੋ ਬਾਈ ਤੁਸੀਂ ਹਨਾ।
ਹੁਣ ਵੀ ਝੋਟੀ ਥੱਲੇ 16 ਕਿਲੋ ਦੁੱਧ ਤਿਆਰ ਹੈ। ਹਾਂ ਹਾਂਜੀ।
ਜਾਨਵਰ ਨੂੰ ਜਦੋਂ ਵੀ ਕਿਤੇ ਲੈਂਦੇ ਹੁੰਦੇ ਹੋ ਨਾ, ਤਾਂ ਉਦੋਂ ਜਿਹੜੀ ਉਹਦੀ ਬੈਕ ਆ ਬਾਈ ਇਹ ਜ਼ਰੂਰ ਚੈੱਕ ਕਰ ਲਿਆ ਕਰੋ, ਨਾਲ ਹੀ ਜਿਹੜਾ ਚੱਡਾ ਗਾ ਉਹ ਚੈੱਕ ਕਰ ਲਿਆ ਕਰੋ।
ਆਪਣੀ
ਜਿਵੇਂ ਬਾਈ ਕਹਿੰਦਾ ਵੀ ਹੁਣ ਚੋਈ ਵੀ ਹੈ।
ਆਹ ਵੇਖ, ਇਦਾਂ ਮੂੰਹ ਦੀ ਆ ਦੇਖ, ਇਦਾਂ ਮੂੰਹ ਦੀ ਮਿੱਠੀ ਛਿੱਗੀ ਇਦਾਂ ਦਾ ਪਿਓਰ, ਠੀਕ ਹੈ ਨਾ।
ਤੇ ਆ ਜਾਓ ਬਾਈ ਇੱਧਰ ਮਾੜਾ। ਠੀਕ ਹੈ ਬਾਈ, ਬਿਲਕੁਲ ਜੀ ਬਿਲਕੁਲ। ਦੇਖ ਲਓ ਭਰਾਵੋ, ਇੰਨੀ ਜ਼ਿੰਮੇਵਾਰੀ ਦੇ ਨਾਲ ਤੇ ਇੰਨਾ ਪਾਰਦਰਸ਼ੀ ਕੰਮ ਤੁਹਾਨੂੰ ਜਿਹੜਾ ਬੰਦਾ ਕਰਕੇ ਦਿੰਦਾ, ਮੈਂ ਕਹਿੰਦਾ ਵੀ ਉਸੇ ਤੋਂ ਪਸ਼ੂ ਲਓ ਜਿਹੜਾ ਬੰਦਾ ਜ਼ਿੰਮੇਵਾਰੀ ਲੈਂਦਾ ਗਾ। ਤੇ ਇਹਦਾ ਦੱਸ ਸਕਦੇ ਹੋ ਬਾਈ ਕਿੰਨੇ ਦੀ ਸੇਲ ਹੋਈ ਹੈ ਇਹ?
ਬਿਲਕੁਲ ਬਿਲਕੁਲ ਜੀ। ਬਾਈ ਅਜੇ ਵੇਖੋ, ਉਹ ਕੱਲ ਆਏ ਸੀਗੇ ਬੰਦੇ, ਥੋੜੀ ਜਿਹੀ ਗੱਲ ਤੋਂ ਗੱਲ ਰਹਿ ਗਈ ਸੀ।
ਠੀਕ ਹੈ,
ਹੁਣ ਸ਼ਾਮੀ ਘਰੇ ਆਉਣਗੇ, ਸ਼ਾਮੀ ਕੱਲ ਚੋਚ ਆ ਕੇ ਵੇਖ ਲਈ ਉਹਨਾਂ ਨੇ, ਤਾਂ ਆਪਾਂ ਉਹਨਾਂ ਨੂੰ ਦਵਾਂਗੇ ਝੋਟੀ।
ਠੀਕ ਹੈ,
ਉਹ ਝੋਟੀ ਪਹਿਲਾਂ ਵੀ ਘਰੇ ਵੀ ਲੈਂਦੇ ਸੀ ਸਾਡੇ ਤੋਂ, ਤੇ ਕੱਲ ਵੀ ਮੇਰੇ ਤੁਹਾਨੂੰ ਪਤਾ ਮੇਲੇ ਦੇ ਵਿੱਚ ਸਭ ਵੰਨ ਸਵੰਨਾ ਰੇਟ ਹੁੰਦਾ, ਸਾਰਾ ਕੁਝ ਵੱਖਰਾ ਹੁੰਦਾ।
ਠੀਕ ਹੈ, ਬਿਲਕੁਲ ਬਿਲਕੁਲ ਬਾਈ ਬਿਲਕੁਲ।
ਹੁਣ ਉਹਨਾਂ ਨੂੰ ਝੋਟੀ ਘਰੇ ਸ਼ਾਮੀ ਚਵਾ ਕੇ ਫੇਰ ਦਵਾਂਗੇ ਝੋਟੀ ਉਹਨਾਂ ਨੂੰ।
ਠੀਕ ਹੈ ਬਾਈ, ਬਿਲਕੁਲ।
ਹਾਂਜੀ।
ਤੇ ਇਹਦੇ ਬਾਰੇ ਜਾਣਕਾਰੀ ਦਈਏ, ਖੋਲ ਲਾ ਬਾਈ ਇਹਨੂੰ ਵੀ ਗੇੜਾ ਦਵਾ ਦੇ ਬਾਈ।
ਇਹ ਵੀ 6 ਦੰਦ ਹੈ ਜੀ ਮੂੰਹੋਂ, ਇਹ ਵੀ ਛਿੱਗੀ ਹੈ ਝੋਟੀ।
ਠੀਕ ਹੈ,
ਇਹਨੂੰ ਸੂਈ ਨੂੰ 18-20 ਦਿਨ ਹੋ ਗਏ ਇਹਨੂੰ।
ਠੀਕ ਹੈ, ਠੀਕ ਹੈ ਬਾਈ,
19 ਕਿਲੋ ਜਮਾ ਕੰਡੇ ਵਾਲਾ ਦੁੱਧ ਤਿਆਰ ਹੈ ਜੀ ਥੱਲੇ।
ਠੀਕ ਹੈ ਜੀ।
ਹਾਂਜੀ
ਤੇ 19 ਕਿਲੋ ਬਾਈ ਕਹਿੰਦਾ ਵੀ ਕਦੋਂ ਮਰਜੀ ਜੋਖ ਕੇ ਉਹ ਕਰ ਲਓ, ਤੇ ਤੁਹਾਨੂੰ ਜਮਾ ਕੰਡੇ ਤੇ ਲਾ ਕੇ ਤਿਆਰ ਦੇਵਾਂਗੇ।
ਬਿਲਕੁਲ। ਘਰੇ ਤਾਂ ਹੁਣ 20 ਕਿਲੋ ਤੋਂ ਬਾਹਰ ਚਵਾ ਕੇ ਦਵਾਂਗੇ।
ਠੀਕ ਹੈ ਜੀ।
ਹਾਂ,
ਤੇ ਮਗਰ ਕੀ ਆ ਬਾਈ ਇਹਦੇ?
ਮਗਰ ਇਹਦੇ ਕੱਟਾ ਸ਼ਾਇਦ, ਕੱਟਾ ਹੀ ਹੈ।
ਠੀਕ ਆ ਬਾਈ। ਤੇ ਬਾਈ ਘਰੇ ਬਾਈ ਕਹਿੰਦਾ ਜਦੋਂ ਇਹ ਤੋਂ ਬਾਅਦ ਤੁਸੀਂ ਘਰੇ ਲੈਣ ਆਓਗੇ ਤਾਂ 20 ਕਿਲੋ ਤੋਂ ਪਾਰ ਹੀ ਕਹਿੰਦਾ ਤੁਹਾਨੂੰ ਦੁੱਧ ਮਿਲੂਗਾ। ਕਿਉਂ ਮੇਲੇ ਜਾ ਕੇ ਕੂੰ ਵੀ ਜਾਨਵਰ ਬਾਈ ਥੋੜਾ ਉਪਰਾ ਕਰ ਜਾਂਦਾ ਹਨਾ।
ਬਿਲਕੁਲ ਬਿਲਕੁਲ। ਇੱਕ ਤਾਂ ਇਹ ਕੱਲ ਰਾਤ ਦੀਆਂ 12 ਵਜੇ ਗੱਡੀ ਦੀਆਂ ਲੱਦੀਆਂ ਸੀ, ਇੱਥੇ 9 ਵਜੇ ਪਹੁੰਚੀਆਂ ਕੱਲ, ਤੇ 9 ਘੰਟੇ ਗੱਡੀ ਦੇ ਵਿੱਚ ਰਹੀਆਂ ਕਰਮ ਵਾਲੀਆਂ, ਸਾਰਾ ਦਿਨ ਖੜਨ ਨਹੀਂ ਦਿੱਤੀਆਂ ਕੱਲ ਇਹ।
ਹਾਂ, ਕਿਲੋ ਅੱਧੀ ਕਿਲੋ ਦੁੱਧ ਮਾਰ ਜਾਂਦਾ। ਠੀਕ ਹੈ ਜੀ, ਠੀਕ ਹੈ, ਬਿਲਕੁਲ ਬਾਈ ਬਿਲਕੁਲ,
ਤੇ ਫਿਰ ਉਹਦੇ ਕਰਕੇ ਜਾਨਵਰ ਦੇ ਸਾਡੇ ਵਾਲੀ ਜਾਨ ਇਹ ਵੀ।
ਬਿਲਕੁਲ ਬਾਈ ਬਿਲਕੁਲ।
ਹਾਂ
ਤੇ ਇਹਨਾਂ ਦਾ ਤਾਂ ਨਾ ਬਾਈ ਜ਼ਿਆਦਾ ਧਿਆਨ ਰੱਖਣਾ ਪੈਂਦਾ ਹਨਾ।
ਬਿਲਕੁਲ ਬਿਲਕੁਲ ਜੀ।
ਤੇ ਕੀ ਪ੍ਰਾਈਸ ਬਾਈ ਇਹਦਾ ਕੀਮਤ ਰੱਖਿਆ?
ਇਹਦਾ ਬਿਲਕੁਲ ਜਾਇਜ਼ ਜਿਹਾ ਰੇਟ ਰੱਖਿਆ ਜੀ, 3.25 ਲੱਖ ਰੁਪਈਆ।
ਠੀਕ ਆ ਬਾਈ, 3.25 ਲੱਖ ਰੁਪਇਆ ਰੱਖਿਆ ਭਰਾਵੋ।
ਹਾਂਜੀ।
ਉੱਪਰ ਬਾਈ ਦਾ ਆਪਾਂ ਮੋਬਾਈਲ ਨੰਬਰ ਦੇਵਾਂਗੇ। ਬਾਈ ਕਹਿੰਦਾ ਆਪਦਾ ਚੋਕੇ ਕੰਡਾ ਕਰਕੇ ਆਪਦੀਆਂ ਅੱਖਾਂ ਦੇ ਸਾਹਮਣੇ ਤਸੱਲੀ ਨਾਲ ਲੈ ਕੇ ਜਾਇਓ।
ਗੱਲ ਇੱਕ ਹੋਰ ਹੈ ਵੀ ਜਦੋਂ ਝੋਟੀ ਕੋਈ ਲੈ ਜਾਂਦਾ ਨਾ ਸਾਡੇ ਤੋਂ, ਕਈ ਵੀਰ ਕਹਿੰਦੇ ਵੀ ਲੈ 20 ਕਿਲੋ ਦੁੱਧ ਦਿੰਦੀਆਂ ਨਹੀਂ ਜਾ ਕੇ ਫਲਾਣੀ, ਆਪਾਂ ਕਿਸੇ ਤੋਂ ਪੈਸਾ ਨਹੀਂ ਲੈਣਾ, ਆਪਾਂ ਝੋਟੀ ਭੇਜ ਦੇਣੀ ਆ।
ਹਾਂਜੀ, ਠੀਕ ਹੈ, ਠੀਕ ਹੈ,
ਜਿੱਦਾਂ ਉਹਦੀ ਆਪਦੀ ਤਸੱਲੀ, ਉਹਦੇ ਗੁਆਂਢੀਆਂ ਦੀ ਤਸੱਲੀ ਹੋ ਗਈ, ਸਾਨੂੰ ਪੈਸੇ ਦੇ ਦੇ।
ਹਾਂ ਇੰਨੀ ਜ਼ਿੰਮੇਵਾਰੀ ਲੈ ਸਕਦਾ ਕੋਈ ਬੰਦਾ ਅੱਜ ਦੇ ਵਿੱਚ?
ਹਾਂ,
ਦੇਖ ਲਓ, ਜਿਹੜਾ ਸਚਾਈ ਵਾਲਾ ਬੰਦਾ, ਜਿਹਨੂੰ ਪਤਾ ਵੀ ਮੇਰੇ ਜਾਨਵਰ 'ਚ ਦਮ ਹੈਗਾ, ਇਹਨੇ ਦੁੱਧ ਦੇਣਾ।
ਦੇਣਾ
ਸਭ ਤੋਂ ਵੱਡੀ ਗੱਲ ਖੁਰਾਕ ਦੀ ਆ ਬਾਈ, ਜਿਵੇਂ ਤੁਸੀਂ ਮਿਹਨਤ ਕਰਦੇ ਹੋ, ਗਾਹਾਂ ਵਾਲਾ ਬੰਦਾ ਕੁਛ ਪਾਵੇ ਹੀ ਨਾ, ਹਨਾ, ਫੇਰ ਤਾਂ ਹਾਂ ਬਿਲਕੁਲ।
ਬਿਲਕੁਲ। ਉਹ ਤਾਂ ਬਾਈ ਕਰਨੀ ਪਊਗੀ, ਉਹ ਤਾਂ ਆਪਣੇ ਤਾਂ ਆਪਾਂ ਜਵਾਕਾਂ ਦਾ ਵੀ ਧਿਆਨ ਰੱਖਦੇ ਹੀ ਆ, ਇਹ ਜਵਾਕਾਂ ਵਾਲੇ ਹੀ ਨੇ।
ਬਹੁਤੇ ਵੀਰ ਆਪਣੇ ਮੱਝਾਂ ਦੇਣ ਵੇਲੇ ਕਹਿ ਜਾਂਦੇ ਆਗੇ, ਇਹ ਸਾਡੇ ਭਰਾ ਕਹਿ ਜਾਂਦੇ ਆ ਵੀ ਮੂਹਰੇ ਬੰਦਾ ਦੇਖ ਕੇ ਪਸ਼ੂ ਦਿੰਦੇ ਆਗੇ, ਵੀ ਕਿਤੇ ਪਸ਼ੂ ਦਾ ਸਰਾਫ ਹੀ ਨਾ ਮਾਰੀ ਜਾਵੇ, ਵੀ ਸਾਡੇ ਘਰੇ ਇਹਨੇ ਚੋਟੀ ਤੋਂ ਚੋਟੀ ਦੀ ਖੁਰਾਕ ਖਾਧੀ ਆ ਬਾਈ, ਹਨਾ।
ਹਾਂ ਬਾਈ, ਆਹ ਝੋਟੀ ਜਿਹੜੀ ਸੀ ਨਾ ਕੱਲ, ਇਹ ਬੜੇ ਬੰਦੇ ਲੈਂਦੇ ਸੀ ਇੱਥੇ, ਠੀਕ ਹੈ ਨਾ, ਮੈਂ ਨਹੀਂ ਕਹਿੰਦਾ ਕੋਈ ਮਾੜਾ ਬੰਦਾ ਸੀ, ਪਰ ਜਿਨ੍ਹਾਂ ਦੇ ਘਰ ਗਈ ਨਾ ਪੰਡਤਾਂ ਦੇ, ਉਹ 10 ਵਾਰੀ ਬਾਪੂ ਘੁੰਮ ਕੇ ਆਇਆ, ਮੈਨੂੰ ਪਤਾ ਵੀ ਝੋਟੀ ਸਾਂਭ ਸੰਭਾਲ ਕਰੂਗਾ।
ਹਾਂ ਬਾਈ, ਠੀਕ ਹੈ।
ਹੁਣ ਇਹਨੂੰ ਮੈਂ ਇਹਨੂੰ ਗਾਂਹ ਜਾ ਕੇ ਵੀ ਕਿਹਾ ਨੂੰ ਟੀਕੇ, ਉੱਥੇ ਟੀਕੇ ਨਹੀਂ ਮਿਲਦੇ, ਸੀਮਨ ਘੱਟ ਮਿਲਦਾ।
ਹਾਂ ਠੀਕ ਹੈ,
ਆਪਣੀ ਗਰੰਟੀ ਹੈ ਵੀ 5 ਸੀਮਨ ਉਹਨੂੰ ਦੇ ਕੇ ਆਵਾਂਗੇ ਘਰੇ, ਚੰਗਾ ਜਾਨਵਰ ਦਾ ਟੀਕਾ ਲਊਗਾ। ਉਹ ਗਾਂਹ ਤੇ ਇਹਦੀ ਕੱਟੀ ਵੀ ਲੈਣੀ ਕੀਤੀ ਵਾਪਸ ਉੱਥੋਂ।
ਬਿਲਕੁਲ ਬਿਲਕੁਲ। ਫੇਰ ਹੀ ਯਾਦ ਰੱਖੂ ਬਾਈ। ਦੇਖ ਲਓ, ਬਾਈ ਕਹਿੰਦਾ ਕੱਟੀ ਵੀ ਇਹਦੀ ਲੈਣੀ ਹੈਗੀ, ਉਦੋਂ ਬੰਦੇ ਨੂੰ ਉਹਦੀ ਪਤਾ ਲੱਗਣਾ ਬਾਈ ਵੀ ਪੈਸੇ ਤਾਂ ਮੇਰੇ ਮੁੜੇ ਵਾਪਸ, ਵੀ ਕੱਟੀ ਜਦੋਂ ਇਹ ਖਰੀਦ ਕੇ ਲੈ ਗਏ, ਹਨਾ।
ਹਾਂ, ਗੱਲਾਂ ਬਾਤਾਂ ਨਾਲ ਨਹੀਂ ਨਾ ਵੀ ਕੋਈ, ਜੇ ਆਪਾਂ ਚੀਜ਼ ਦਿੱਤੀ ਆਪਾਂ ਉਹ ਤੋਂ ਲਵਾਂਗੇ ਕਿਉਂ ਨਾ ਫਿਰ।
ਸਹੀ ਗੱਲ ਹੈ, ਬਿਲਕੁਲ ਬਾਈ, ਬਿਲਕੁਲ ਬਾਈ। ਬਾਕੀ ਬਾਈ ਜਾਨਵਰ ਤੁਹਾਡੇ ਸਾਹਮਣੇ ਆ, ਹਨਾ, ਤੇ ਸਾਰੇ ਭਰਾ ਦੇਖ ਲਓ ਵੀ ਮੇਲਾ ਲੱਗਿਆ ਪਿਆ।
ਕੱਲ ਆਏ ਡੈਡੀ ਨੂੰ।
ਮੈਨੂੰ ਨਹੀਂ ਲੱਗਦਾ ਵੀ ਉਰੇ ਮੰਡੀ ਦੇ ਵਿੱਚ ਕਿਸੇ ਸਟੋਰੀ ਤੇ ਇੰਨਾ ਜ਼ਿਆਦਾ ਬਾਈ ਇਕੱਠ ਹੋਵੇ।
ਹਾਂਜੀ,
ਤੇ ਬਾਈ ਚੌਧਰੀ ਕੋਲੇ ਖੜਾਂਗੇ।
ਕੱਲ ਤੇ ਇੱਥੇ ਹਜ਼ਾਰਾਂ ਨਾਲ ਭੀੜ ਰਹੀ ਅੱਜ ਤੇ।
ਬਿਲਕੁਲ ਬਾਈ, ਦੇਖਣ ਵਾਲੇ ਬਾਈ ਜਾਨਵਰ ਹੀ ਇਹੋ ਜਿਹੇ ਨੇ ਬਾਈ। ਇਹਦੇ ਬਾਰੇ ਜਾਣਕਾਰੀ ਦਈਏ ਬਾਈ।
ਇਹ ਵੀ ਭਾਈ ਦੂਜੇ ਸੂਏ ਖੋਲ ਇਹਨੂੰ, ਇਹ ਦੰਦੋਂ ਜਵਾਨ ਹੋ ਗਈ ਆ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਦੁੱਧ ਇਹ 13 ਕੁ ਦਿਨਾਂ ਦੀ ਸੂਈ ਆ ਵੀਰ ਜੀ, ਠੀਕ ਹੈ ਜੀ।
ਠੀਕ ਹੈ ਜੀ,
ਹੁਣ ਦੁੱਧ 16 ਕਿਲੋ, ਆਪਾਂ 20 ਨਹੀਂ ਕਹਿੰਦੇ, ਚੋਈ ਹੋਈ ਅੱਧੇ ਦੁੱਧ ਚੋਇਆ ਹੋਇਆ ਹੁਣ ਇਹਦਾ, ਕਿਉਂਕਿ ਘਰੇ ਲੈ ਜਾਣੀ ਸੀ, ਹੁਣ ਆਪਾਂ ਦੁੱਧ ਚੋਤਾ ਅੱਧਾ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ,
ਬਾਕੀ ਉਹ ਵੀ ਇੱਥੇ ਚਾਹ ਪਾਣੀ ਦਾ ਜਦੋਂ ਭੈਣ ਭਰਾ ਆਉਂਦੇ ਹੈਗੇ, ਹਨਾ।
ਉਹ ਚੋਈ ਇਸੇ ਚੱਕਰ 'ਚ ਹੈ, ਦੁੱਧ ਨਹੀਂ, ਉਹ ਬੰਦੇ ਆਏ ਚਾਹ ਪਿਆਤੀ, ਆਪਾਂ ਚੋਤੀ ਥੋੜੀ ਜੀ ਫਿਰ
ਹਾਂ ਹਾਂ ਹਾਂ, ਬਿਲਕੁਲ ਬਾਈ, ਬਿਲਕੁਲ। ਇੱਕ ਮੈਂ ਉਰੇ ਦੇਖੀ ਆ ਬਾਈ ਤੁਹਾਡੇ ਕੋਲੇ ਪਿਛਲੀ ਵਾਰ ਵੀ ਰੁਕੇ ਦੀ ਦੁੱਧ 'ਚ ਪੱਤੀ ਚੱਲਦੀ ਆ, ਫਿਰ ਚਾਹ ਦਾ ਤਾਂ ਨਾਂ ਆ ਜਾਂਦਾ ਵੀ ਚਾਹ ਬਣਾ ਲਓ।
ਬਸ ਦੁੱਧ 'ਚ ਪੱਤੀ 'ਚ ਫਿਰ, ਠੀਕ ਹੈ ਨਾ।
ਬਿਲਕੁਲ ਬਾਈ, ਬਿਲਕੁਲ। ਨਹੀਂ ਨਹੀਂ, ਬਿਲਕੁਲ ਬਾਈ। ਤੇ ਕਿੰਨਾ ਦੁੱਧ ਬਾਈ ਇਸ ਟਾਈਮ ਇਹ ਥੱਲੇ?
ਇਹ ਥੱਲੇ ਵੀਰ ਜੀ ਹੁਣ 16 ਕਿਲੋ ਦੁੱਧ ਤਿਆਰ ਹੈ, ਜਮਾਂ ਹੀ ਕੰਡੇ ਵਾਲਾ ਜਿਹਨੂੰ ਕਹਿੰਦੇ ਆਪਾਂ ਲੀਟਰਾਂ 'ਚ ਨਹੀਂ ਗੱਲ ਕਰਦੇ, ਆਪਾਂ ਫਾਰਮ ਤੇ ਕੰਡਾ ਰੱਖਿਆ, ਕੰਡਾ ਤੋਲ ਕੇ ਦੁੱਧ ਦੇਈਦਾ ਜੀ।
ਠੀਕ ਹੈ, ਜਿਹਨੂੰ ਹਾਂ ਬਿਲਕੁਲ, ਠੀਕ ਹੈ ਜੀ, ਬਿਲਕੁਲ
ਬਿਲਕੁਲ ਸਿੱਧੀ ਜੀ ਗੱਲ ਹੈ, ਦੂਜੀ ਵਾਲੀ ਗੱਲ ਕੋਈ ਨਹੀਂ। ਜਦੋਂ ਆਪਾਂ ਪੈਸੇ ਆਪਣੇ ਮੂੰਹ ਮੰਗੇ ਲੈਣੇ, ਆਪਾਂ ਦੁੱਧ ਵੀ ਅਗਲੇ ਨੂੰ ਜਿੰਨਾ ਦੱਸਿਆ ਉਹਨਾਂ ਦੇਣਾ ਪਊ ਸਾਨੂੰ।
ਬਿਲਕੁਲ ਬਾਈ, ਬਿਲਕੁਲ ਜੀ, ਬਿਲਕੁਲ ਬਾਈ।
ਗਾਹਕ ਤਾਂ ਉਹਦੇ ਤੇ ਚੜੂਗਾ ਨਹੀਂ, ਆਉਂਦਾ ਨਹੀਂ ਫਿਰ।
ਬਾਕੀ ਤੁਸੀਂ ਦੇਖ ਲਓ ਬਾਈ ਸਾਰਾ ਪਿੱਠਾ ਪੁੱਠਾ ਸਾਰੇ ਜਾਨਵਰਾਂ ਦਾ, ਹਨਾ, ਚੰਗੀ ਤਰ੍ਹਾਂ ਕਿਵੇਂ ਉਹ ਕਰਿਆ।
ਜਮਾਂ ਹੀ ਦੇਖ ਲੈ, ਕੱਲੀ ਕੱਲੀ ਨਾੜ ਇਹਦੀ ਝੋਟੀ ਦੇਖ ਲੈ, ਕੱਲੀ ਕੱਲੀ ਇਹਦੀ ਦੇਖ ਲੈ, ਇਹਦੀ ਕੱਲੀ ਕੱਲੀ ਦੇਖ ਲੈ, ਸਾਰਾ ਕੁਝ ਜਮਾਂ ਹੀ ਸੀਲ ਠੰਡੀਆਂ ਝੋਟੀਆਂ ਨੇ।
ਹਾਂ, ਆਹ ਦਿਖਾ ਬਾਈ। ਬਿਲਕੁਲ ਬਾਈ, ਬਿਲਕੁਲ। ਸਾਰਿਆਂ ਦੀ ਬਾਈ ਕੱਲੀ ਕੱਲੀ ਨਾੜਾਂ। ਬਿਲਕੁਲ ਬਾਈ,
ਇਦਾਂ ਹੀ ਬਹਿ ਜਾਓ ਬੇਸ਼ੱਕ ਥੱਲੇ ਇਹਨਾਂ ਦੇ, ਇਹਦੇ ਵੀ ਇਦਾਂ ਹੀ ਬਹਿ ਜਾ ਥੱਲੇ ਆ।
ਬਿਲਕੁਲ ਬਾਈ, ਬਿਲਕੁਲ
ਹੁਣ ਤਾਂ ਥੋੜੀ ਝੋਟੀ ਕੰਡ ਕਰਦੀ ਜਿਵੇਂ ਹਨਾ ਕਰ ਦਿੰਦੀਆਂ, ਇਦਾਂ ਬਹਿ ਬੂ ਕਰਮਾਂ ਵਾਲੀ ਥੱਲੇ ਆ ਲੈ, ਇਦਾਂ ਇਦਾਂ ਕਰਦਾ ਕੋਈ ਥੋੜੀ ਕਰ ਜਾਂਦੀਆਂ ਨੇ, ਪਰ ਸੀਲ ਠੰਡੀਆਂ ਨੇ ਜਮਾਂ।
ਬਿਲਕੁਲ ਬਾਈ। ਉਹ ਵੀ ਬਾਈ ਨਹੀਂ ਜਾਨਵਰ ਇੰਨੇ ਬੰਦੇ ਅੱਜ ਭਮੱਤਰ ਜਾਂਦਾਗਾ ਕੋਈ।
ਇਹ ਵੀ ਝੋਟੀ ਐਵੇਂ ਹੀ ਆ।
ਬਿਲਕੁਲ ਬਾਈ, ਬਿਲਕੁਲ। ਇੰਨੇ ਮੇਲੇ ਦੇ ਵਿੱਚ ਬਾਈ ਬੰਦਾ ਬੌਂਦਲ ਜਾਂਦਾ, ਇਹ ਤਾਂ ਫੇਰ ਝੋਟੀਆਂ ਨੇ ਬਾਈ, ਇਹਨਾਂ ਨੇ ਤਾਂ ਉਹ ਹੋਣਾ ਹੀ ਆ ਵੀ ਪਤਾ ਨਹੀਂ ਕੌਣ ਫਿਰਦੇ ਆ, ਕੀ ਉਹ ਆਗੇ।
ਆ ਲੈ ਓਏ।
ਨਹੀਂ ਨਹੀਂ, ਬਹੁਤ ਵਧੀਆ ਬਾਈ, ਹਨਾ, ਬਹੁਤ ਉਹ ਆ।
ਹਾਂ,
ਤੇ ਉਹਦਾ ਬਾਈ ਜੀ ਫਿਰ ਕੀ ਮੁੱਲ ਕੀਤਾ ਹੈਗਾ ਜਿਹੜੇ ਆਪਣੇ ਭਰਾ ਤੁਹਾਡੇ ਨਾਲ?
ਉਹਦਾ ਬਾਈ 3 ਲੱਖ ਮੁੱਲ ਹੈ ਉਹਦਾ। ਇਹਦਾ ਵੀ ਦੁੱਧ 20 ਕਿਲੋ ਤਿਆਰ ਕਰਕੇ ਦਵਾਂਗੇ, ਬਿਲਕੁਲ ਵੇਚਾਂਗੇ ਉਦੋਂ 3 ਲੱਖ ਜਦੋਂ 20 ਕਿਲੋ ਕਰਾਂਗੇ।
ਠੀਕ ਹੈ, ਠੀਕ ਹੈ,
16 ਕਿਲੋ ਤੋਂ ਤਿਆਰ ਹੈ ਹੁਣ, 13 14 ਇਹ ਮੇਲੇ ਤੇ ਲੱਗੀ ਨਹੀਂ, ਇਹ ਮੇਲੇ ਲੱਗੂਗੀ ਝੋਟੀ ਫਿਰ ਦੁੱਧ ਵਾਜੂਗੀ।
ਠੀਕ ਹੈ ਬਾਈ, ਠੀਕ ਹੈ।
ਉਮੀਦ ਤਾਂ ਹੈਗੀ ਆ ਵੀ ਚਲੋ 20 ਨਹੀਂ ਤਾਂ 18 19 ਤਾਂ ਕਰਾਂਗੇ ਬਿਲਕੁਲ।
ਬਿਲਕੁਲ ਭਰਾਵੋ। ਬਾਕੀ ਤੁਸੀਂ ਚੱਡਾ ਦੇਖ ਸਕਦੇ ਹੋ, ਹਨਾ, ਤੇ ਜਾਨਵਰ ਦਾ ਚੱਡਾ ਦੇਖ ਕੇ ਪਤਾ ਲੱਗ ਜਾਂਦਾ, ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਆ ਵੀ ਇਹਨੇ ਕਿੰਨਾ ਕੁ ਦੁੱਧ ਦੇਣਾਗਾ। ਤੇ ਵੀਰੇ ਘਰੇ ਆਪਣੇ ਕੋਲੇ ਹਰ ਵਕਤ ਕਿੰਨੇ ਜਾਨਵਰ ਖੜੇ ਰਹਿੰਦੇ ਹੈਗੇ?
ਘਰੇ ਆਪਣੇ ਕੋਲ 15 ਤੋਂ 20 ਝੋਟੀਆਂ ਹੁੰਦੀਆਂ ਨੇ, ਠੀਕ ਹੈ ਨਾ।
ਠੀਕ ਹੈ,
ਆਪਣੇ ਕੋਲ ਚਵਾਈ ਤੇ ਵੀ ਆਪਾਂ 20 ਕੁ ਜਾਨਵਰ ਲਾਏ ਆ, ਤੇ ਰੂਟੀਨ 'ਚ ਹੁਣ ਆਹ ਅੱਜ ਸੇਲ ਕਰਤੀਆਂ ਆਪਾਂ, ਕੱਲ੍ਹ ਨੂੰ ਫੇਰ ਹਰਿਆਣੇ ਵਗ ਜਾਣਾ।
ਠੀਕ ਹੈ।
ਝੋਟੀਆਂ ਲਿਆਉਣੀਆਂ ਨੇ, ਹੁਣ ਕਿਹੜਾ ਬਜਾਜੀ ਦਾ ਕੰਮ ਕਰਨਾ।
ਬਿਲਕੁਲ ਬਾਈ, ਬਿਲਕੁਲ।
ਹਾਂਜੀ।
ਤੇ ਬਾਈ ਕਹਿੰਦਾ ਵੀ ਬਾਈ ਚੰਗੇ ਪਸ਼ੂ ਲਿਆਉਣੇ ਆਗੇ ਹਰਿਆਣੇ ਤੋਂ, ਤੇ ਸਾਰੀਆਂ ਬਾਈ ਆਪਣੇ ਕੋਲੇ ਮੁਰ੍ਹਾ ਦੇ ਹੀ ਕੰਮ ਕਰਦੇ ਹੋ ਜਾਂ ਨੀਲੀ ਰਾਵੀ ਦੇ ਵਿੱਚ ਵੀ?
ਮੇਰੇ ਕੋਲ ਨੀਲੀ ਰਾਵੀ ਦੀ ਝੋਟੀ ਘਰੇ ਹੈਗੀ ਇੱਕ, ਉਹ ਮੈਂ ਅਗਲੇ ਸਾਲ ਗੁਰੂ ਮਹਾਰਾਜ ਸੁੱਖ ਰੱਖੇ ਕੰਪੀਟੀਸ਼ਨ ਵਾਸਤੇ ਤਿਆਰ ਕਰੀ ਜਾਂਦਾ।
ਠੀਕ ਹੈ ਬਾਈ।
ਉਹ ਦੋ ਦੰਦ ਕੱਟੀ ਆ, 19 ਕਿਲੋ ਦੁੱਧ ਤਿਆਰ ਆ ਉਹ ਥੱਲੇ।
ਠੀਕ ਹੈ।
ਹਾਂ, ਉਹ ਅਗਲੇ ਸਾਲ ਆਪਾਂ ਕੰਪੀਟੀਸ਼ਨ 'ਚ ਪਾਵਾਂਗੇ।
ਠੀਕ ਹੈ।
ਹਾਂ, ਵਾਸਤੇ ਤਿਆਰ ਕਰਾਂਗੇ।
ਨਹੀਂ ਨਹੀਂ, ਬਿਲਕੁਲ ਬਾਕੀ ਦੇਖ ਲਓ ਬਾਈ, ਬਾਈ ਦੀ ਸਟੋਰੀ ਸਟੂਰੀ ਲੱਗੀ ਵੀ ਆ ਸਾਰੀ, ਪੂਰਾ ਵਧੀਆ ਹਨਾ। ਤੇ ਸ਼ਾਮ ਨੂੰ ਜੇ ਲੋੜ ਪਵੇ ਜਾਨਵਰ ਅੰਦਰ ਕਰ ਦਿੰਦੇ, ਨਹੀਂ ਫਿਰ ਉਦੋਂ ਬਾਅਦ ਬਾਹਰ ਹੀ ਰਹਿੰਦੇ ਹੈਗੇ। ਤੇ ਚੌਧਰੀ ਸਾਹਿਬ ਬਾਈ ਤੁਹਾਡਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਬਾਈ, ਤੇ ਇੱਕ ਤੁਹਾਡਾ ਸਾਨੂੰ ਕਾਰਡ ਦੇ ਦਿਓ ਜਾਂ ਅਸੀਂ ਆਹ ਬੋਰਡ ਦੀ ਪੋਸਟਰ ਦੀ ਫੋਟੋ ਖਿੱਚ ਲਾਂਗੇ।
ਕਾਰਡ ਤਾਂ ਗੱਡੀ ਦੂਜੀ ਚੱਲ ਗਏ।
ਠੀਕ ਹੈ ਜੀ।
ਖਿੱਚ ਲਿਓ ਤੁਸੀਂ।
ਹਾਂਜੀ।
ਮੋਬਾਈਲ ਨੰਬਰ ਮੇਰਾ ਹੈਗਾ 98881 52425।
98 881 52425।
881 52425।
ਠੀਕ ਹੈ, ਨੰਬਰ ਬਾਈ ਨੇ ਬੜਾ ਸੋਹਣਾ ਲੈਤਾ ਪਿਆ ਕਿ ਪਹਿਲੀ ਵਾਰ ਬੰਦੇ ਦੇ ਯਾਦ ਆ ਜਾਂਦਾ ਹਨਾ। ਤੇ ਬਾਈ ਜੇ ਕਿਸੇ ਭਰਾ ਨੇ ਆਪਣੇ ਕੋਲੇ ਆਉਣਾ ਹੋਵੇ ਤਾਂ ਜੈਂਤੀਪੁਰ, ਅੰਮ੍ਰਿਤਸਰ ਤੋਂ ਉੱਤਰ ਕੇ ਕਿੱਧਰ ਨੂੰ ਆਉਣਾ?
ਜੈਂਤੀਪੁਰ ਅੰਮ੍ਰਿਤਸਰ ਤੋਂ ਬਟਾਲਾ ਰੋਡ ਤੇ ਹੈ ਜੀ। ਅੰਮ੍ਰਿਤਸਰ ਤੋਂ ਪਠਾਨਕੋਟ ਰੋਡ ਜਿਹਨੂੰ ਕਹਿੰਦੇ, ਬਟਾਲਾ ਰੋਡ ਕਹਿ ਲਓ। ਅੰਮ੍ਰਿਤਸਰ ਤੋਂ ਮਤਲਬ ਪੂਰਾ 26 ਕਿਲੋਮੀਟਰ ਦੂਰ ਹੈ ਤੇ ਬਟਾਲੇ ਤੋਂ ਇਹ 10 ਕਿਲੋਮੀਟਰ ਅੰਮ੍ਰਿਤਸਰ ਰੋਡ ਤੇ ਹੈ।
ਠੀਕ ਹੈ ਬਾਈ।
ਹਾਂਜੀ।
ਬਿਲਕੁਲ ਹਾਈਵੇ ਦੇ ਉੱਪਰ ਆ, ਬਿਲਕੁਲ ਠੀਕ ਹੈ।
ਬਿਲਕੁਲ ਹਾਈਵੇ ਦੇ ਉੱਪਰ ਹੀ ਪਿੰਡ ਹੈ ਜੀ।
ਤੇ ਬਾਈ ਕਿਸੇ ਭਰਾ ਨੇ ਜਾਨਵਰ ਲੈਣਾ ਤਾਂ ਉਹਨੂੰ ਘਰੇ ਹੀ ਆਉਣਾ ਪਊਗਾ ਜਾਂ ਐਂ ਤਾਂ ਨਹੀਂ ਹੈਗਾ ਵੀ ਕੋਈ ਫੋਨ ਤੇ ਵੀਡੀਓ ਕਾਲ ਵਗੈਰਾ 'ਚ ਜਾਨਵਰ ਦਿਖਾ?
ਵੇਖੋ, ਵੀਡੀਓ ਕਾਲ ਤੇ ਲੋਕੀ ਮੰਗਾਉਂਦੇ ਆ ਜਾਨਵਰ। ਆਪਾਂ ਵੈਸੇ ਵੀ ਮੈਂ ਕਹਿੰਦਾ ਵੀ ਜੇ ਕਿਸੇ ਨੇ ਮੰਗਾਉਣਾ ਹੈ ਨਾ ਜਾਨਵਰ, ਜਾਂ ਤਾਂ ਅਗਲਾ ਜਿੱਤੋਂ ਵੀ ਮੰਗਾਉਣਾ, ਮੇਰੇ ਤੋਂ, ਮੈਂ ਆਪਣੀ ਗੱਲ ਨਹੀਂ ਕਰਦਾ, ਕਿਸੇ ਤੋਂ ਵੀ ਮੰਗਾਉਣਾ, ਜਾਂ ਤਾਂ ਅਗਲੇ ਦੀ ਗਰੰਟੀ ਨਾਲ ਮੰਗਾਓ ਵੀ ਉਹਨੂੰ ਕਹਾ ਝੋਟੀ ਭੇਜ ਦੇ, ਜੇ ਦੁੱਧ 13 ਕਿਲੋ ਦੱਸਿਆ ਉਹਨੂੰ ਭੇਜੋ, 13 ਕਿਲੋ ਹੈਗਾ ਉਹਨੂੰ ਪੈਸੇ ਪਾ ਦਿਓ, ਨਹੀਂ ਉਹ ਪੈਸੇ ਲੈਣ ਦਾ ਹੱਕਦਾਰ ਹੈ ਨਹੀਂ।
ਠੀਕ ਹੈ, ਵੀ ਜਾਂ ਬੰਦੇ ਨਾਲ ਆਪਾਂ ਪਹਿਲਾਂ ਵਰਤੇ ਹੋਈਏ ਹਨਾ,
ਜਾਂ ਵਰਤੇ ਹੋਈਏ ਪਹਿਲਾਂ। ਆਪਣੇ ਕੋਲ ਵੀ ਜੇ ਕਹੂਗਾ, ਜੇ ਆਪਾਂ ਕਿਸੇ ਨੂੰ 19 ਕਿਲੋ ਕਹਿ ਤਾ, ਮੈਂ ਤਾਂ ਕਹੀ ਜਾਣਾ ਵੀ ਜਦੋਂ ਗੁਆਂਢੀਆਂ ਦੀ ਵੀ ਤਸੱਲੀ ਹੋ ਗਈ, ਪੈਸੇ ਉਦਣ ਪਾਵੇ। ਆਪਾਂ ਪਹਿਲਾਂ ਪੈਸੇ ਲੈਂਦੇ ਨਹੀਂ।
ਬਿਲਕੁਲ ਬਾਈ। ਸੋ ਭਰਾਵੋ ਬਾਈ ਉੱਪਰ Chahudhary Dairy Farm ਵਾਲੇ ਵੀਰਾਂ ਦਾ ਮੋਬਾਈਲ ਨੰਬਰ ਪਾਇਆ ਹੋਇਆ ਤੇ ਕਦੋਂ ਵੀ ਤੁਸੀਂ ਇਹਨਾਂ ਦੀ ਲੋਕੇਸ਼ਨ ਤੇ ਆ ਸਕਦੇ ਹੋ। ਜਿਹੜਾ ਅੰਮ੍ਰਿਤਸਰ ਤੋਂ ਬਟਾਲੇ ਵਾਲਾ ਰੋਡ ਆ, ਉਹ ਤੇ ਜੈਂਤੀਪੁਰ ਪਿੰਡ ਆ, ਬਿਲਕੁਲ ਔਨ ਰੋਡ ਆ, ਨੰਬਰ ਆਪਣੇ ਵੱਡੇ ਰੋਡ ਤੇ ਪਿੰਡ ਆਗਾ, ਔਨ ਰੋਡ ਹਾਈਵੇ ਤੇ ਪਿੰਡ ਆਗਾ। ਤੇ ਵੀਰ ਦਾ ਮੋਬਾਈਲ ਨੰਬਰ ਪਾਇਆ ਹੋਇਆ। ਕਈ ਵਾਰ ਬੰਦਾ ਫੋਨ ਨਹੀਂ ਚੱਕਦਾ ਤਾਂ WhatsApp ਤੇ ਮੈਸੇਜ ਭੇਜ ਦਿਓ ਬੋਲ ਕੇ ਬਾਈ ਸਾਨੂੰ ਆਹ ਕੰਮ ਆ ਉਹ ਆ, ਜਦੋਂ ਬੰਦਾ ਫ੍ਰੀ ਹੁੰਦਾ ਉਦੋਂ ਕਰ ਲੂ। ਕਿਉਂ ਬਾਈ ਇਹ ਬਾਈ ਵੀ ਪਸ਼ੂ ਲੈਣ ਗਏ ਹੁੰਦੇ ਆ ਜਾਂ ਘਰੇ ਪਸ਼ੂ ਧਨ ਦੇ ਵਿੱਚ ਆਪਾਂ ਕਹੀਏ ਕੰਮ ਕਰਦੇ ਆ ਨਾ। ਇੱਕ ਗੱਲ ਮੈਂ ਦੁਬਾਰੇ ਫੇਰ ਕਹਿਣਾ ਵੀ ਆਪਣੇ ਪੰਜਾਬ ਦੀਆਂ ਜਿਹੜੀਆਂ ਖੁਰਲੀਆਂ ਖਾਲੀ ਹੋ ਗਈਆਂ ਨਾ ਬਾਈ, ਉਹ ਦੁਬਾਰੇ ਭਰਨੀਆਂ ਪੈਣਗੀਆਂ, ਚਾਹੇ ਮੱਝਾਂ ਨਾਲ ਭਰ ਲਓ, ਚਾਹੇ ਬੱਕਰੀਆਂ ਨਾਲ ਭਰ ਲਓ, ਚਾਹੇ ਗਾਵਾਂ ਨਾਲ ਭਰ ਲਓ, ਫੇਰ ਬਾਈ ਪੰਜਾਬ ਬਚੂਗਾ। ਤੇ ਜਵਾਕ ਆਪਣੇ ਬਾਹਰ ਜਾਈ ਜਾਂਦੇ ਆ, ਬਾਹਰ ਜਾ ਕੇ
ਅਸੀਂ ਆਪ ਬਾਹਰੋਂ ਆ, ਮੈਂ ਜਰਮਨ ਗਿਆ ਹਾਂ, ਕੈਨੇਡਾ ਗਿਆ ਹੋਇਆ।
ਠੀਕ ਆ ਬਾਈ।
ਠੀਕ ਹੈ ਨਾ, ਕੰਮ ਦੇਖ ਕੰਮ ਆ, ਉਹ ਅਸੀਂ ਉੱਥੇ ਵੀ ਕੰਮ ਕਰਨਾ ਹੈ, ਉਹ ਇੱਥੋਂ ਨਾਲੋਂ ਵੱਧ ਕੰਮ ਕਰਦੇ ਉੱਥੇ।
ਵੱਧ ਕੰਮ ਕਰਦੇ।
ਠੀਕ ਹੈ ਨਾ, ਇੱਥੇ ਸਾਡਾ ਪਿਤਾ ਪੁਰਖੀ ਕੰਮ ਹੈ, ਸਾਨੂੰ ਕਰਾਂ ਰਾਜੇ ਆ ਇੱਥੇ।
ਇੱਥੇ ਦੇਖ ਲਓ ਬਾਈ, ਹਾਂ, ਮੈਂ ਉਹੀ ਗੱਲ ਕਹਿਣ ਲੱਗਾ ਸੀ, ਸਰਦਾਰ ਬਣਿਆ ਖੜਾ ਬੰਦਾ, ਆਲੇ ਦੁਆਲੇ ਦੇਖ ਲਓ ਕਿੰਨੇ ਬੰਦੇ ਪੁੱਛਦੇ ਆ।
ਕੰਮ ਕਰਨਾ ਚਾਹੀਦਾ ਸਾਨੂੰ। ਇਹ ਵੀਰ ਭਰਾ ਸਾਰੇ ਆਪਣੇ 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 ਲੱਗਦੇ ਨੇ ਸਾਰੇ।
ਬਿਲਕੁਲ ਬਾਈ, ਆਹ ਦੇਖ ਲਓ ਬਾਈ, ਸਵਾਦ ਆਉਂਦਾ ਨਾ ਵੀਰ ਦੇ ਪਸ਼ੂ ਦੇਖ ਕੇ ਬਾਈ।
ਇਹ ਤਾਂ ਕੱਲ ਝੋਟੀਆਂ ਜਿਹੜੀਆਂ ਵੇਚੀਆਂ ਨਾ ਕੱਲ ਇੱਥੇ, ਮੈਂ ਤੈਨੂੰ ਕਹਿੰਦਾ ਵੀ 1000 ਬੰਦਾ ਖੜਾ ਸੀਗਾ, ਐਵੇਂ ਸਾਰਾ ਕੁ ਬੰਦਾ ਆਪਣੀ ਫੋਨ 'ਚ ਵੀਡੀਓ ਬਣਾ ਕੇ ਲੈ ਕੇ ਗਿਆ। ਜਿਹੜਾ ਵੀਡੀਓ ਵੇਖੂਗਾ ਉਹ, ਕਈਆਂ ਨੇ ਸਾਡੇ ਤੋਂ ਬਣਾਈਆਂ ਨੇ। ਮੈਂ ਇੱਕ ਚੈਨਲ ਤੇ ਕਹਿੰਦਾ ਵੀ ਜਿਹੜੇ ਜਿਹੜੇ ਵੀਰਾਂ ਨੇ ਕੱਲ ਵੀਡੀਓ ਬਣਾਈਆਂ ਨਾ ਝੋਟੀਆਂ ਦੀ, ਉਹ ਮੈਨੂੰ ਮੇਰੇ ਨੰਬਰ ਤੇ ਸੈਂਡ ਕਰ ਦਿਓ। ਮੇਰੇ ਕੋਲ ਬਣੀਆਂ ਨਹੀਂ, ਘੱਟ ਬਣੀਆਂ ਨੇ, ਇੱਕ ਦੋ ਵੀਡੀਓ ਬਣੀਆਂ ਨੇ, ਕੱਲ ਬਿਜ਼ੀ ਰਹੇ ਸਾਰਾ ਦਿਨ।
ਅਸੀਂ ਵੀ ਆ ਕਰਾਂਗੇ ਬਾਈ ਜ਼ਰੂਰ। ਸੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ।
ਧੰਨਵਾਦ, ਮਿਹਰਬਾਨੀ, thank you, ਸਤਿ ਸ਼੍ਰੀ ਅਕਾਲ ਜੀ।